ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਇਕੱਠੀ ਹੋਈ ਹੈਗੀ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕਿ ਈਟੀਓ ਸਾਹਿਬ ਦੇ ਲਈ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦੇ ਦੇ ਲਈ ਐਸੀ ਭੱਦੀ ਸ਼ਬਦਾਵਲੀ ਵਰਤੀ ਹੈ ਕਿ ਜਿਹਦੇ ਵਿੱਚ ਆਮ ਆਦਮੀ ਪਾਰਟੀ ਡਟ ਕੇ ਖੜੀ ਹੈ। ਦਲਿਤਾਂ ਦੇ ਨਾਲ ਕੋਈ ਵੀ ਅਗਰ ਗਲਤ ਸ਼ਬਦਾਵਲੀ ਵਰਤੂਗਾ ਜਾਂ ਕੋਈ ਵੀ ਉਹਨਾਂ ਨਾਲ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ, ਪਰ ਇਹ ਸਮਾਜ ਦੇ ਵਿੱਚ ਉਹਨਾਂ ਨੂੰ ਕੋਈ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰੂਗਾ ਤੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜੀ ਹੈਗੀ। ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਖੜੇ ਹੈਗੇ ਆ। ਪ੍ਰਤਾਪ ਸਿੰਘ ਬਾਜਵਾ ਸਮੂਹ ਜਿਹੜੀ ਕਿ ਪੰਜਾਬ ਦੇ ਵਾਸੀਆਂ ਤੋਂ ਮਾਫੀ ਮੰਗੇ ਤਾਂ ਕਿ ਉਹ ਕਹੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ ਕਿ ਮੈਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਵੱਲੋਂ ਪੰਜਾਬ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਕਿ ਉਹਨਾਂ ਨੇ ਗਲਤ ਲਫ਼ਜ਼ ਯੂਜ਼ ਕੀਤੇ ਹੈਗੇ ਆ, ਇਹ ਬਹੁਤ ਗਲਤ ਗੱਲ ਹੈਗੀ ਆ। ਇਹਦੀ ਪੁਰਜ਼ੋਰ ਮੈਂ ਨਿਖੇਧੀ ਕਰਦਾ ਹੈਗਾ।
ਗਲਤ ਨਹੀਂ ਕਿਹਾ ਕੁਝ ਵੀ।
ਉਹ ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਉਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਬੈਂਡ ਵਜਾਉਣ ਦਾ ਕੰਮ ਕਰਦੇ, ਕਹਿੰਦੇ ਮੈਂ ਤਾਂ ਉੱਦਾਂ ਕਿਹਾ ਕਿ ਅਸੀਂ ਬੈਂਡ ਵਜਾਵਾਂਗੇ ਇਹਨਾਂ ਦਾ, ਤੇ ਤੁਸੀਂ ਇਹ ਜਾਤ ਪਾਤ ਦੇ ਆਧਾਰ ਤੇ ਫਿਰ ਗੱਲ ਕਿਉਂ ਚੱਕ ਰਹੀ ਆਮ ਆਦਮੀ ਪਾਰਟੀ?
ਦੇਖੋ ਭਾਈ ਸਾਹਿਬ, ਮੈਂ ਸਾਫ਼ ਲਫ਼ਜ਼ਾਂ 'ਚ ਗੱਲ ਦੱਸਣ ਲੱਗਾ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੈਂ ਕੱਲੇ ਕੱਲੇ ਦਾ ਬੈਂਡ ਵਜਾਊਂਗਾ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਕਿਸੇ ਹੋਰ ਬੰਦੇ ਲਈ ਕਾਹਤੋਂ ਨਹੀਂ ਇਹ ਲਫ਼ਜ਼ ਯੂਜ਼ ਕੀਤੇ। ਉਹਨਾਂ ਨੇ ਗੱਲ ਤਾਂ ਹੀ ਯੂਜ਼ ਕੀਤੀ ਕਿਉਂਕਿ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਉਹ ਬੈਂਡ ਬਾਜੇ ਦਾ ਕੰਮ ਕਰਦੇ ਸੀ, ਤਦੇ ਕਰਕੇ।
ਉਹੀ ਗੱਲ ਆ ਨਾ, ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਕਹਿੰਦੇ ਮੈਂ ਤਾਂ
ਉਹਨਾਂ ਨੂੰ ਪਤਾ ਨਹੀਂ। ਹੁਣ ਜਿਹੜੇ ਕਿ ਪੰਜਾਬ ਦੇ ਲੋਕ ਉਹਨਾਂ ਲਈ ਡਟ ਕੇ ਜਦੋਂ ਉਹਨਾਂ ਦੇ ਵਿਰੁੱਧ ਖੜੇ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਲਫ਼ਜ਼ ਉਹਨਾਂ ਨੇ ਸਹੀ ਬੋਲਿਆ, ਕਿਹੜਾ ਲਫ਼ਜ਼ ਉਹਨਾਂ ਨੇ ਗਲਤ ਬੋਲਿਆ। ਜਦੋਂ ਜਦੋਂ ਕਿਸੇ ਦਲਿਤ ਸਮਾਜ ਦੇ ਕਿਸੇ ਵੀ ਭਰਾ ਦੇ ਖਿਲਾਫ ਬੋਲਿਆ ਜਾਊਗਾ ਤੇ ਇੱਥੇ ਆਮ ਆਦਮੀ ਪਾਰਟੀ, ਪੰਜਾਬ ਦੇ ਲੋਕ ਹਮੇਸ਼ਾ ਉਹਨਾਂ ਦੇ ਹਿੱਤ ਲਈ ਖੜੇ ਹੋਏ।
ਤੁਸੀਂ ਇੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਕਾਂਗਰਸ ਦੇ ਦਫ਼ਤਰ ਬਾਹਰ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਬੰਦੇ ਸਿਰਫ ਤੁਸੀਂ 20 ਇਕੱਠੇ ਕਰਕੇ ਇੱਥੇ ਕਰ ਰਹੇ ਹੋ ਜੀ, ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ
ਭਾਈ ਸਾਹਿਬ, ਗਿਣਤੀ ਚੰਗੀ ਤਰ੍ਹਾਂ ਕਰਨੀ ਸਿੱਖੋ ਵੀ ਜੇ ਤੁਹਾਡੀ ਜੇ ਗਿਣਤੀ ਹੈ ਨਾ, ਤੁਹਾਡਾ ਵੀ ਉਹੀ ਹੈ ਕਿ 12 5 48। ਤੁਸੀਂ ਵੀ ਕਾਂਗਰਸ ਦਾ ਹੀ ਸਪੋਰਟ ਕਰ ਰਹੇ ਆ ਕਿ ਤੁਸੀਂ ਪਹਿਲਾਂ ਗਿਣਤੀ ਕਰੋ ਕਿ ਇਹ 20 ਬੰਦੇ ਪਿੱਛੇ ਨੂੰ, ਪਹਿਲਾਂ ਗਿਣਤੀ ਕਰੋ।
ਨਹੀਂ, ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ
ਨੈਗੇਟਿਵ ਗੱਲ ਨਾ ਕਰੋ, ਦਲਿਤ ਸਮਾਜ ਦੀ ਗੱਲ ਕਰੋ, ਉਹਨਾਂ ਦੇ ਨਾਲ ਖੜ੍ਹਨ ਵਾਲੀ ਗੱਲ ਕਰੋ।
ਦਲਿਤ ਸਮਾਜ ਦੀ ਤਾਂ ਮੈਂ ਸਵਾਲ ਹੀ ਨਹੀਂ ਪੁੱਛ ਰਿਹਾ।
ਇਹਨਾਂ ਦੀ ਗੱਲ ਛੱਡ ਦਿਓ ਤੁਸੀਂ।
12 5 48 ਵਾਲੀ ਗੱਲ ਕਰ ਰਹੇ ਹੋ।
20 ਬੰਦੇ, 20 ਬੰਦਿਆਂ ਦੀ ਗੱਲ ਨਾ ਕਰੋ।
ਮੰਤਰੀ ਨੇ ਵੀ ਚੰਡੀਗੜ੍ਹ ਦੇ
ਮੈਂ ਉਹ ਛੱਡ ਦਿਓ ਇਹਨਾਂ ਗੱਲਾਂ ਨੂੰ। ਦੇਖੋ, ਜਿਹੜੀ ਮੁੱਦੇ ਦੀ ਗੱਲ ਆ ਉਹ ਗੱਲ ਕਰੋ। ਜਿੱਥੇ ਦਲਿਤ ਭਰਾ ਦੇ ਸਮਾਜ ਦੀ ਜਿਹੜੀ ਗੱਲ ਹੈਗੀ ਆ, ਆਪਾਂ ਉਹਨਾਂ ਦੇ ਹਿੱਤ ਲਈ ਖੜੇ ਆ। ਜਿਨ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਗਲਤ ਬੋਲਿਆ, ਆਮ ਆਦਮੀ ਪਾਰਟੀ ਇੱਥੇ ਹਿੱਕ ਤਾਣ ਕੇ ਹਮੇਸ਼ਾ ਖੜੀ ਰਹੂਗੀ, ਜਿਨ੍ਹਾਂ ਨੇ ਕੋਈ ਗਲਤ ਲਫ਼ਜ਼ ਬੋਲੇ ਹੈਗੇ ਆ।
ਨਰਿੰਦਰ ਕੌਰ ਭਰਾ ਜੀ ਕਹਿੰਦੇ ਨੇ ਕਿ ਸੀਐਮ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਬੰਦ ਕਮਰੇ ਮੀਟਿੰਗ ਦੀ ਆਫਰ ਦੇ ਰਹੇ ਨੇ, ਕਰੋੜਾਂ ਦੀ ਆਫਰ ਦੇ ਰਹੇ ਨੇ। ਉਹ ਕਹਿੰਦੇ ਮੈਂ ਤਾਂ ਉਹਨਾਂ ਨੂੰ ਜਾਣਦਾ ਤੱਕ ਵੀ ਨਹੀਂ ਜੀ।
ਇਸ ਗੱਲ ਦੀ ਜਿਹੜੀ ਹੈਗੀ ਆ ਤੁਹਾਨੂੰ ਪੂਰਨ ਤੌਰ ਤੇ ਜਿਹੜੇ ਕਿ ਜਵਾਬ ਮਿਲ ਗਏ ਹੈਗੇ ਆ, ਠੀਕ ਹੈ ਜੀ। ਤੁਸੀਂ ਜਾਣਬੁੱਝ ਕੇ ਪ੍ਰੋਗਰਾਮ ਨੂੰ ਖਰਾਬ ਨਾ ਕਰੋ ਤੇ ਮੇਰਾ ਸਿਰਫ ਇੱਕੋ ਇੱਕ ਮਕਸਦ ਹੈਗਾ ਕਿ ਆਪਾਂ ਦਲਿਤ ਸਮਾਜ ਦੇ ਲਈ ਸਮੂਹ ਆਮ ਆਦਮੀ ਪਾਰਟੀ ਖੜੀ ਹੈਗੀ ਆ। ਪਰ ਜਿਹੜੀ ਤੁਸੀਂ ਗੱਲ ਕਹੀ ਕਿ 20 ਬੰਦੇ ਖੜੇ ਆ, ਇਹ ਇਸ ਗੱਲ ਦਾ ਬਹੁਤ ਦੁੱਖ ਲੱਗਾ ਸਾਨੂੰ ਕਿ ਤੁਸੀਂ ਜਾਣਬੁੱਝ ਕੇ ਇਹ ਗੱਲ ਕਰ ਰਹੇ ਹੈਗੇ।
ਪਰਚਾ ਕਿਉਂ ਨਹੀਂ ਦੇ ਰਹੇ?
ਹਾਂਜੀ।
ਪਰਚਾ ਕਿਉਂ ਨਹੀਂ ਦੇ?
ਕੋਈ ਗੱਲ ਨਹੀਂ, ਬਣਦੀ ਕਾਰਵਾਈ ਜਿਹੜੀ ਕਿ ਸੀਨੀਅਰ ਉੱਚ ਲੀਡਰ ਤੱਕ ਪਹੁੰਚੀ, ਸ਼ਿਪ ਤੱਕ ਪਹੁੰਚ ਗਈ ਹੈਗੀ, ਉਹਨਾਂ ਤੇ ਜਲਦੀ ਕਾਰਵਾਈ ਕੀਤੀ ਜਾਊ।
ਪ੍ਰਧਾਨ ਜੀ, ਜਿਹੜਾ ਮੀਡੀਆ ਸਵਾਲ ਪੁੱਛਦਾ, ਕਿਉਂ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਤੋਂ ਖਿਲਾਫ ਚੱਲ ਰਿਹਾ? ਕਿਉਂਕਿ ਇਹੀ ਮੀਡੀਆ ਤੁਹਾਡਾ ਜਦੋਂ ਸਾਥ ਦਿੰਦਾ ਸੀ, ਤੁਹਾਨੂੰ ਵਧੀਆ ਲੱਗਦਾ ਹੈਗਾ ਜੀ।
ਦੇਖੋ ਭਾਈ ਸਾਹਿਬ, ਮੀਡੀਆ ਦਾ ਸਤਿਕਾਰ ਕਰਦੇ ਆ, ਅਸੀਂ ਸਾਰੇ ਭੈਣਾਂ ਭਾਈਆਂ ਦਾ ਸਤਿਕਾਰ ਕਰਦੇ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੀ ਹਮੇਸ਼ਾ ਜਿਹੜੀ ਆਵਾਜ਼ ਆ ਤੁਸੀਂ ਲੋਕਾਂ ਦੇ ਘਰ ਤੱਕ ਪਹੁੰਚਾਉਂਦੀ ਆ। ਪਰ ਜਦੋਂ ਤੁਸੀਂ ਕੋਈ ਗੱਲ ਨੈਗੇਟਿਵ ਕਰਦੇ ਆ, ਜਿੱਥੇ ਲੋਕਾਂ ਦੇ ਸਮਾਜ ਦੇ ਲਈ ਅਸੀਂ ਖੜੇ ਆ, ਤੇ ਤੁਸੀਂ ਉਹਦਾ ਨੈਗੇਟਿਵ ਪ੍ਰਚਾਰ ਕਰਦੇ ਆ, ਫਿਰ ਉਹਦੇ ਲਈ ਸਾਨੂੰ ਦੁੱਖ ਲੱਗਦਾ ਹੈਗਾ।
ਨਹੀਂ, ਨੈਗੇਟਿਵ ਪ੍ਰਚਾਰ ਕਿਵੇਂ ਦਾ ਜੀ? ਸਵਾਲ ਪੱਤਰਕਾਰ ਨਾ ਪੁੱਛੇ ਜੀ ਫਿਰ?
ਤੁਸੀਂ ਆ ਕੇ ਗੱਲ ਤੁਸੀਂ ਲਾ ਕੇ ਗੱਲ ਕੀਤੀ ਕਿ ਜੀ 20 ਬੰਦੇ ਹੈਗੇ ਆ, ਤੁਸੀਂ 20 ਬੰਦੇ ਦੇਖਦੇ ਆ, ਦੇਖੋ ਤਾਂ।
ਲਿਖ ਕੇ ਦਿਆ ਕਰੋਗੇ ਸਵਾਲ ਪੱਤਰਕਾਰਾਂ ਨੂੰ? ਨਹੀਂ, ਬਿਲਕੁਲ, ਤੇ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਨਹੀਂ ਹੁੰਦੇ ਜੀ ਫਿਰ?
ਭਾਈ ਸਾਹਿਬ, ਇਹ ਸਿਰਫ HOSHIARPUR ਜਿਹੜਾ ਹੈਗਾ ਉਹਦੀ ਵੀ ਹੈਗੀ ਦੂਸਰੀ, ਤੁਸੀਂ ਇਸ ਗੱਲ ਤੇ ਉਹ ਨਾ ਕਰੋ। ਜਿਹੜੀ ਆਪਾਂ ਪ੍ਰਤਾਪ ਸਿੰਘ ਬਾਜਵੇ ਗਲਤ ਸ਼ਬਦਾਵਲੀ ਵਰਤੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਸਿੱਧੇ
ਜਿਹੜਾ ਨਰਿੰਦਰ ਕੌਰ ਭਰਾਜ ਹੋਣਾ ਨੇ ਵੀ ਨੇ ਪਰਚਾ ਵੀ ਦੇ ਦਿੱਤਾ ਹੈਗਾ, ਉਹ ਜਾਂਚ ਕਿੱਥੇ ਹੈ ਜੀ ਅੱਜ ਤੱਕ?
ਉਹ ਕੋਈ ਗੱਲ ਨਹੀਂ, ਉਹਨਾਂ ਦਾ ਵੀ ਜਲਦੀ ਫੈਸਲਾ ਆ ਜਾਊ।
We are a multicultural network community. We groom competent global citizens to affect positive change around them.